ਸਾਲ ਡੇਢ ਸਾਲ ਹੋ ਗਿਆ ਇਹਨਾਂ ਗਟਰਾਂ ਦੇ ਪਾਣੀ ਨੂੰ ਇਕੱਠੇ ਹੋਏ। ਅਸੀਂ ਬਸ ਔਰ ਪਾਣੀ ਅੰਦਰ ਬੈਕ ਮਾਰਦਾ ਪਿਆ, ਬਲਕਿ ਔਰ ਪੀਣ ਵਾਲੇ ਪਾਣੀ 'ਚ ਵੀ ਇਹ ਗਟਰ ਦਾ ਪਾਣੀ ਮਿਕਸ ਹੋ ਗਿਆ ਹੈਗਾ। ਬਦਬੂ ਮਾਰ ਰਿਹਾ ਹੈ ਤੇ ਸਾਰਾ ਪਾਣੀ ਬੈਕ ਮਾਰਦਾ ਪਿਆ ਹੈਗਾ।
ਘਾਟੇ 'ਚ ਮਕਾਨ ਵੇਚੀਏ, ਕੋਈ ਲੈਂਦਾ ਵੀ ਨਹੀਂ ਹੈਗਾ। ਸਾਨੂੰ ਤਾਂ ਘਾਟਾ ਪੈ ਗਿਆ ਨਾ, ਇੰਨੇ ਲੱਖਾਂ ਦਾ ਅਸੀਂ ਮਕਾਨ ਬਣਾਇਆ ਤਾਂ ਹੁਣ ਘਾਟੇ 'ਚ ਵੇਚ ਕੇ ਥੋੜੀ ਜਾਵਾਂਗੇ। ਅਸੀਂ ਤਾਂ ਉਂਝ ਵੀ ਫਸ ਗਏ ਤੇ ਉਂਝ ਵੀ ਫਸ ਗਏ।
ਬਸ ਉਹਨਾਂ ਨੂੰ ਮਤਲਬ ਲੈ ਦੇ ਕੇ ਆਪਣੇ ਪਲਾਟ ਸੇਲ ਕਰਨ ਤੱਕ ਹੈ। ਉਸ ਤੋਂ ਬਾਅਦ ਅਸੀਂ ਕਿਸ ਸਮੱਸਿਆ ਨਾਲ ਮਤਲਬ ਇੱਥੇ ਜੂਝ ਰਹੇ ਹਾਂ, ਰਹਿ ਰਹੇ ਹਾਂ ਗੰਦਗੀ 'ਚ, ਮੱਛਰ 'ਚ। ਤੁਸੀਂ ਇਹ ਦੇਖੋ, ਜੋ ਟੈਂਕੀ ਦਾ ਪਾਣੀ ਅਸੀਂ ਮੋਟਰ ਚਲਾ ਕੇ ਭਰਦੇ ਨੇ, ਉਹ ਵੀ ਸਾਨੂੰ ਬੈਕ ਗੰਦਾ ਪਾਣੀ ਵਿੱਚ ਆਉਂਦਾ ਬਦਬੂ ਵਾਲਾ। ਤਾਂ ਗਟਰ ਬੰਦ ਹੋ ਰਿਹਾ, ਗਲੀਆਂ 'ਚ ਆ ਗਿਆ। ਉਦੋਂ ਹੱਲ ਮਾੜਾ ਮੋਟਾ ਸੀ ਆਪੇ ਹੀ ਜਿਹੜਾ ਕੱਢਣਾ ਸੀ ਉਹ ਕੱਢ ਲਿਆ, ਲੇਕਿਨ ਹੁਣ ਇੰਨਾ ਓਵਰ ਹੋ ਗਿਆ ਸਾਰਾ, ਤੁਹਾਡੇ ਸਾਹਮਣੇ ਦੇਖੋ, ਤੁਸੀਂ ਮਾਰੋ ਕੈਮਰਾ, ਤੁਹਾਨੂੰ ਪਤਾ ਲੱਗੇਗਾ। ਹੁਣ ਅਸੀਂ ਉਹਦਾ ਹੱਲ ਅਸੀਂ ਵੀ ਨਹੀਂ ਕੱਢ ਸਕਦੇ, ਕਿੱਥੋਂ ਕੱਢ ਲਈਏ ਦੱਸੋ? ਮੈਂ ਤੁਹਾਨੂੰ ਆਹ ਦਿਖਾ ਦਿੰਦੀ ਡਿਟੇਲ ਉਹਨਾਂ ਦੀ। ਕਮ ਸੇ ਕਮ 15 ਦਿਨ ਤੋਂ ਮੇਰੇ ਨਾਲ ਗੱਲ ਚੱਲ ਰਹੀ ਹੈ। ਸਵੇਰੇ ਆਣਾ, ਸ਼ਾਮੀ ਆਣਾ, ਸਵੇਰੇ ਆਣਾ, ਸ਼ਾਮੀ ਆਣਾ, ਇਦਾਂ ਕਰ ਕਰਕੇ ਉਹਨਾਂ ਨੇ ਕਾਫੀ ਟਾਈਮ ਕੱਢ ਦਿੱਤਾ। ਆਹ ਤੁਹਾਡੀ ਕਾਲ ਵੀ ਦੇਖੋ, ਕਿੰਨੀ ਕਾਲਾਂ ਤੋਂ ਬਾਅਦ ਉਹਨਾਂ ਨੇ ਖੁਦ ਬੈਕ ਕਾਲ ਕੀਤੀ ਹੈ, ਬਟ ਮੇਰੀ ਕਾਲ ਤੁਸੀਂ ਚੈੱਕ ਕਰ ਸਕਦੇ, ਕਾਲ ਡਿਟੇਲ। ਆਹ ਦੇਖੋ ਤੁਸੀਂ ਕਾਲ ਡਿਟੇਲ ਦੇ ਵਿੱਚ ਕਿੰਨੀ ਵਾਰੀ ਮੈਂ ਉਹਨਾਂ ਨੂੰ ਕਾਲ ਕੀਤੀ ਹੈ।
Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੂਮਬਰੀਲ। ਲੁਧਿਆਣਾ ਦੇ ਗਣਪਤੀ ਵਨ ਦੇ ਨੂਰਾ ਵਾਲੇ ਪਿੰਡ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਬੜੇ ਹੀ ਪਰੇਸ਼ਾਨ ਨਜ਼ਰ ਆ ਰਹੇ ਮਹੱਲੇ ਵਾਲੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੀ ਹੈ ਪਰੇਸ਼ਾਨੀ ਜਿਹੜੀ ਹੈ, ਤੇ ਸਾਰੇ ਮਹੱਲੇ ਵਾਲੇ ਇਕੱਤਰਿਤ ਹੋਏ ਨੇ ਮਹੱਲੇ ਦੇ ਵਿੱਚ। ਮਾਮਲਾ ਜਾਣਾਂਗੇ ਕਿ ਮਾਮਲਾ ਕੀ ਹੈ, ਕਿਉਂ ਇਕੱਤਰਿਤ ਹੋਏ ਨੇ, ਕਿਉਂ ਇੱਥੇ ਇਕੱਠੇ ਹੋਏ ਨੇ।
ਭਾਜੀ, ਇੱਥੇ ਇਹ ਗਟਰਾਂ ਦਾ ਪਾਣੀ ਇਕੱਠਾ ਹੋਇਆ, ਅੱਗੇ ਦੇ ਨਿਕਲਣ ਦੀ ਜਗ੍ਹਾ ਨਹੀਂ ਹੈਗੀ ਹੈ। ਅੱਜ ਸਾਲ ਡੇਢ ਸਾਲ ਹੋ ਗਿਆ ਇਹਨਾਂ ਗਟਰਾਂ ਦੇ ਪਾਣੀ ਨੂੰ ਇਕੱਠੇ ਹੋਏ।
ਅੰਦਰ ਬੈਕ ਮਾਰਦੇ ਪਏ ਘਰਾਂ 'ਚ,
ਅਸੀਂ ਬਸ ਔਰ ਪਾਣੀ ਅੰਦਰ ਬੈਕ ਮਾਰਦਾ ਪਿਆ, ਬਲਕਿ ਔਰ ਪੀਣ ਵਾਲੇ ਪਾਣੀ 'ਚ ਵੀ ਇਹ ਗਟਰ ਦਾ ਪਾਣੀ ਮਿਕਸ ਹੋ ਗਿਆ ਹੈਗਾ।
ਬਾਥਰੂਮ ਵਿੱਚ
ਬਦਬੂ ਮਾਰ ਰਿਹਾ ਹੈ ਤੇ ਸਾਰਾ ਪਾਣੀ ਬੈਕ ਮਾਰਦਾ ਪਿਆ ਹੈਗਾ। ਤੇ ਅਸੀਂ ਇੱਥੇ ਮਕਾਨ ਲੈ ਕੇ ਬੜਾ ਪਛਤਾ ਰਹੇ ਹਾਂ। ਪਹਿਲੇ ਪਹਿਲੇ ਤਾਂ ਫਸ ਗਏ ਵੀ ਲਾਈਟ ਵੀ ਮਿਲੇਗੀ, ਸੀਵਰੇਜ ਵੀ ਹੋਏਗਾ, ਸਭ ਕੁਝ ਹੋਏਗਾ, ਪਰ ਹੁਣ ਸਾਰਾ ਬਿਲਕੁਲ ਬੇਕਾਰ ਹੋ ਗਿਆ ਤੇ ਜ਼ਿੰਦਗੀ ਨਰਕ ਭਰੀ ਜ਼ਿੰਦਗੀ ਹੋ ਗਈ ਹੈ ਜੀ।
ਕੁਝ ਵੀ ਨਹੀਂ ਹੈਗਾ। ਹੁਣ ਇੱਥੋਂ ਵੇਚ ਕੇ ਵੀ ਕਿਵੇਂ ਜਾਈਏ ਅਸੀਂ? ਘਾਟੇ 'ਚ ਮਕਾਨ ਵੇਚੀਏ, ਕੋਈ ਲੈਂਦਾ ਵੀ ਨਹੀਂ ਹੈਗਾ। ਸਾਨੂੰ ਤਾਂ ਘਾਟਾ ਪੈ ਗਿਆ ਨਾ, ਇੰਨੇ ਲੱਖਾਂ ਦਾ ਅਸੀਂ ਮਕਾਨ ਬਣਾਇਆ ਤਾਂ ਹੁਣ ਘਾਟੇ 'ਚ ਵੇਚ ਕੇ ਥੋੜੀ ਜਾਵਾਂਗੇ। ਅਸੀਂ ਤਾਂ ਉਂਝ ਵੀ ਫਸ ਗਏ ਤੇ ਉਂਝ ਵੀ ਫਸ ਗਏ। ਕੀ ਕਰੇ ਬੰਦਾ, ਕਿੱਧਰ ਜਾਵੇ? ਕੋਈ ਵੀ ਨਹੀਂ ਆਇਆ। ਇੱਕ ਵਾਰੀ ਬਸ ਉਹ ਆਏ, ਭੇਜਿਆ ਸੀ ਟੈਂਪੂ ਜਾਂ ਆਪਣਾ, ਪਰ ਪਾਣੀ ਇੱਕ ਵਾਰੀ ਕੱਢ ਕੇ ਲੈ ਗਏ, ਮੁੜ ਕੇ ਆਇਆ ਹੀ ਨਹੀਂ ਕੋਈ ਵੀ।
ਕਦੋਂ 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 ਟੈਂਪੂ ਭੇਜਿਆ ਸੀ?
ਹੋ ਗਏ ਕਿੰਨੇ ਦਿਨ ਹੋ ਗਏ ਨੇ, 8 ਤਰੀਕ ਨੂੰ ਕਹਿੰਦੇ ਪਏ।
8 ਤਰੀਕ ਨੂੰ। ਤੇ ਕੋਈ ਵੀ ਸੀਵਰੇਜ ਵਗੈਰਾ ਨਹੀਂ ਪਾਇਆ ਇੱਥੇ?
ਇਹ ਮਤਲਬ ਕਿ ਸਾਰੇ ਕਲੋਨੀ ਦਾ ਦੋ ਇੱਕੋ ਸੀਵਰੇਜ ਨੇ, ਇੱਕੇ 'ਚ ਹੀ ਜਾਂਦਾ ਨਾ ਪਾਣੀ ਸਾਰੀ ਕਲੋਨੀ ਦਾ। ਇੱਕੋ ਹੀ ਗਟਰ ਬਣਾਇਆ ਹੋਇਆ ਸਾਰੀ ਕਲੋਨੀ ਦਾ।
ਨਹੀਂ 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 ਨਹੀਂ
ਕੀ ਪੂਰਾ ਮਾਮਲਾ ਕੀ ਹੈ, ਤੁਸੀਂ ਦੱਸੋ।
ਮਾਮਲਾ ਇਦਾਂ ਸਰ ਕਿ ਇੱਥੇ ਨਾ ਜਦੋਂ ਇਹਨਾਂ ਨੇ ਮਕਾਨ ਸਾਨੂੰ ਵੇਚਿਆ, ਮਤਲਬ ਪਲਾਟ ਵੇਚੇ, ਉਦੋਂ ਇਹਨਾਂ ਦਾ ਕਹਿਣਾ ਇਹ ਸੀ ਸੀਵਰੇਜ, ਗਟਰ, ਪਾਣੀ ਪੂਣੀ ਦੀ ਸਾਰੀ ਵਧੀਆ ਮਤਲਬ ਫੈਸਿਲਿਟੀ ਹੈ ਹਰ ਚੀਜ਼ ਦੀ, ਸਟਰੀਟ ਲਾਈਟ ਵਗੈਰਾ ਇਹ ਉਹ ਸਭ ਕੁਝ ਸੀ ਕਹਿ ਰਹੇ ਸੀ।
ਫੈਸਿਲਿਟੀ ਹੈਗੀ
ਮਤਲਬ ਚਲੋ ਇੱਕ ਅੱਧੀ ਲਾਈਟ ਉਦੋਂ ਜਦ ਨਵੀਂ ਨਵੀਂ ਕਲੋਨੀ ਇਹਨਾਂ ਨੇ ਬਣਾਈ ਉਦੋਂ ਸੀਗੀ ਵੀ, ਠੀਕ ਹੈ। ਹੁਣ ਜਿੱਦਾਂ ਜਿੱਦਾਂ ਘਰ ਵੱਧਦੇ ਗਏ, ਦੇਖੋ 160 ਘਰ ਇਸ ਟਾਈਮ ਮੌਜੂਦ ਹੈ।
ਕੀ ਕਲੋਨੀ ਦਾ ਕੀ ਨਾਮ ਹੈ?
ਗਣਪਤੀ ਕਲੋਨੀ, ਨੂਰਾਲਾ ਰੋਡ, ਗਣਪਤੀ ਕਲੋਨੀ 1, ਹਾਂ, ਗਣਪਤੀ 1।
ਤੇ ਹੁਣ ਜਿੰਨੇ ਜਿੰਨੇ ਘਰ ਦੇਖੋ ਸਰ, 1000 ਲੀਟਰ ਦੀ ਟੈਂਕੀ ਹਰ ਘਰ 'ਚ, 160 ਘਰ ਨੇ। ਤੁਸੀਂ ਆਪ ਆਈਡੀਆ ਲਗਾ ਲਓ, ਅਗਰ 160 ਘਰਾਂ ਦਾ ਪਾਣੀ ਡੇਲੀ 1000 ਲੀਟਰ ਇੱਕ ਘਰ ਦੇ ਹਿਸਾਬ ਨਾਲ ਆ ਰਿਹਾ ਹੈ, ਤੇ ਗਟਰ ਉਹੀ ਨੇ, ਦੋ ਡੰਪ ਇਹਨਾਂ ਨੇ ਬਣਾਏ, ਉਹ ਭਰੇ ਪਏ ਆ ਪੂਰੇ ਫੁੱਲ, ਔਰ ਉਸ ਤੋਂ ਓਵਰ ਪਾਣੀ ਸਾਰਾ ਜਿਹੜਾ ਉਹ ਸਾਹਮਣੇ ਖਾਲੀ ਪਲਾਟ, ਜਿਨ੍ਹਾਂ ਦੇ ਹਜੇ ਪਲਾਟ ਕੀ ਬਣੇ ਨਹੀਂ ਹੈ, ਖਾਲੀ ਪਲਾਟਾਂ ਦੇ ਵਿੱਚ ਸਾਰਿਆਂ ਦੇ ਪਾਣੀ। ਅਗਰ ਅੱਜ ਨੂੰ ਉਹ ਪਲਾਟ ਬਣਾਉਣ ਲੱਗਣ ਤਾਂ ਉਹ ਕਿੱਧਰ ਨੂੰ ਪਲਾਟ ਵਾਲੇ ਕਿੱਧਰ ਜਾਣਗੇ ਤੇ ਪਾਣੀ ਕਿੱਧਰ ਜਾਏਗਾ? ਉਹਨਾਂ ਨੂੰ ਫੋਨ ਲਗਾਉਂਦੇ ਆ, ਬੁਲਾਉਂਦੇ ਆ, ਉਹ ਬੰਦੇ ਬਸ ਕਹਿ ਕੇ ਕਰੇ ਸਵੇਰੇ ਆਉਣਾ, ਸ਼ਾਮੀ ਆਉਣਾ।
ਕੌਣ ਆ ਬੰਦੇ?
ਅੱਜ ਅਰੁਣ, ਅਰੁਣ ਇਹਦਾ ਕਲੋਨੀ ਦਾ ਮਾਲਕ ਜਿਹੜਾ ਲੱਡੂ ਹੈ, ਕਲੋਨੀ ਦਾ ਮਾਲਕ ਹੈ, ਉਹਦਾ ਬੇਟਾ ਅਰੁਣ।
ਕੌਣ ਆ? ਅੱਛਾ,
ਲੱਡੂ ਤਾਂ ਅਸੀਂ ਅੱਜ ਤੱਕ ਦੇਖਿਆ ਨਹੀਂ। ਅਰੁਣ ਦੇ ਦਫ਼ਤਰ ਹੈਗੇ ਤਿੰਨ ਚਾਰ ਬਣੇ ਹੋਏ, ਇੱਕ ਇੱਧਰ ਜੈਨ ਕੰਪਲੈਕਸ ਦੇ ਵਿੱਚ ਹੈ, ਇੱਕ ਇੱਥੇ ਬਾਹਰ ਆਫਿਸ ਹੈ, ਇੱਕ ਦਾਣਾ ਮੰਡੀ ਦੇ ਵਿੱਚ ਹੈ। ਚਲੇ ਜਾਓ ਤਾਂ ਅੱਗੇ ਮੁੰਡੇ ਜਿਹੜੇ ਰੱਖੇ ਹੋਏ ਉਹ ਮਿਲਦੇ ਆ, ਉਹ ਬੈਠਦੇ ਆ। ਅਰੁਣ ਸਰ ਹੈ ਨਹੀਂ।
ਉਹਨਾਂ ਮੁੰਡਿਆਂ ਨਾਲ ਗੱਲਬਾਤ ਹੋਈ ਹੈ?
ਹੁੰਦੀ ਹੈ ਕੋਈ ਵਿਵੇਕ ਅੱਗੇ ਤਾਂ ਕੰਮ ਛੱਡ ਕੇ ਨਹੀਂ, ਕੋਈ ਹੱਲ ਨਹੀਂ ਹੋਇਆ।
ਕੋਈ ਹੱਲ ਹੋਇਆ ਵਾ? ਅੱਛਾ,
ਮੇਰੀ ਢੰਡ ਨਾਲ ਗੱਲ 2-3 ਮਹੀਨੇ ਪਹਿਲਾਂ ਤੋਂ ਚੱਲ ਰਹੀ ਹੈ। ਉਹ ਬਸ ਇਹ ਕਹਿੰਦੇ ਬਸ ਐਤਵਾਰ ਤੁਸੀਂ ਰੁਕ ਜਾਓ, ਐਤਵਾਰ ਸੋਮਵਾਰ ਰੁਕ ਜਾਓ, ਮੰਗਲ ਬੁੱਧਵਾਰ ਤੱਕ ਤੁਹਾਡਾ ਹੱਲ ਕੱਢ ਦਾਂਗੇ, ਮੰਗਲ ਬੁੱਧਵਾਰ ਤੱਕ ਹੱਲ ਕੱਢ ਦਾਂਗੇ। ਉਹ ਇਵਨ ਕਿ ਜਿੱਦਾਂ ਸੰਡੇ ਨੂੰ ਸਭ ਦੀ ਛੁੱਟੀ ਹੁੰਦੀ ਹੈ, ਲੋਕ ਪਲਾਟ ਦੇਖਣ ਆਉਂਦੇ, ਖਰੀਦਣ ਆਉਂਦੇ, ਬਸ ਉਹ ਹਰ ਵਾਰੀ ਸੰਡੇ ਕੱਢਦੇ ਹੁੰਦੇ ਆਪਣਾ ਕਿ ਸੰਡੇ ਨਿਕਲ ਜਾਣ, ਸਾਡੇ ਪਲਾਟ ਜਿਹੜੇ ਜਿਹੜੇ ਸੇਲ ਹੋ ਰਹੀ ਹੈ ਉਹ ਹੋ ਜਾਏ। ਬਸ ਉਹਨਾਂ ਨੂੰ ਮਤਲਬ ਲੈ ਦੇ ਕੇ ਆਪਣੇ ਪਲਾਟ ਸੇਲ ਕਰਨ ਤੱਕ ਹੈ। ਉਸ ਤੋਂ ਬਾਅਦ ਅਸੀਂ ਕਿਸ ਸਮੱਸਿਆ ਨਾਲ ਮਤਲਬ ਇੱਥੇ ਜੂਝ ਰਹੇ ਹਾਂ, ਰਹਿ ਰਹੇ ਹਾਂ ਗੰਦਗੀ 'ਚ, ਮੱਛਰ 'ਚ। ਤੁਸੀਂ ਇਹ ਦੇਖੋ, ਜੋ ਟੈਂਕੀ ਦਾ ਪਾਣੀ ਅਸੀਂ ਮੋਟਰ ਚਲਾ ਕੇ ਭਰਦੇ ਨਾ, ਉਹ ਵੀ ਸਾਨੂੰ ਬੈਕ ਗੰਦਾ ਪਾਣੀ ਵਿੱਚ ਆਉਂਦਾ, ਬਦਬੂ ਵਾਲਾ। ਹੁਣ ਅਸੀਂ ਆਪਣੀ ਟੈਂਕ ਬੋਰ ਕਰਾਈਏ ਤੇ ਇੰਨੇ ਪੈਸੇ, ਜੇ ਇੰਨੇ ਪੈਸੇ ਇੰਨੇ ਅਸੀਂ ਸ਼ਾਹੂਕਾਰ ਹੁੰਦੇ ਤਾਂ ਅਸੀਂ ਇੱਥੇ ਹੀ ਪਲਾਟ ਲੈਣੇ ਸੀਗੇ। ਅਸੀਂ ਗਰੀਬ ਲੋਕ ਹਾਂ। ਇਹਨੇ ਆਪਣੀ ਜੇਬ 'ਚ ਪੈਸੇ ਪਾ ਲਏ, ਪਲਾਟ ਵੇਚ ਕੇ ਆਪਣੇ ਘਰ ਬੈਠ ਗਏ ਜਾ ਕੇ, ਇਹਨੇ ਮੁੜ ਕੇ ਨਹੀਂ ਦੇਖਿਆ। ਚਲੋ ਘਰ ਬੈਠ ਜੇ, ਕੋਈ ਗੱਲ ਨਹੀਂ, ਕਲੋਨੀ ਵਿੱਚ ਹੀ, ਲੇਕਿਨ ਸਾਡਾ ਹੱਲ ਉਸ ਤਰੀਕੇ ਕੱਢਦਾ ਵੀ ਅਸੀਂ ਵੀ ਇੱਥੇ ਲਾਈਫ ਟਾਈਮ ਰਹਿਣਾ। ਇਹ ਅਸੀਂ ਸਾਲ ਦੋ ਸਾਲ ਵਾਸਤੇ ਤਾਂ ਆਏ ਨਹੀਂ ਹੈ ਵੀ ਚਲੋ ਉਹਨਾਂ ਕਾ ਟਾਈਮ ਅਸੀਂ ਰਹਿੰਦੇ, ਉਹਨੇ ਇੱਕ ਗਟਰ ਭਰ ਜਾਂਦੇ, ਅਸੀਂ ਚੱਕਦੇ ਆਪਣਾ ਬੋਰੀਆ ਬਿਸਤਰਾ ਕਿਤੇ ਹੋਰ ਤੁਰ ਪੈਂਦੇ। ਇਹ ਆਪਣੇ ਮਕਾਨ ਹੈ, ਅਸੀਂ ਕੋਈ ਕਿਰਾਏਦਾਰ ਨਹੀਂ ਹੈਗੇ। ਅਸੀਂ ਆਪਣੇ ਆਪਣੇ ਮਕਾਨ ਲਿੱਤੇ ਕਿਸੇ ਨੇ, ਅਸੀਂ ਲੋਨ ਲੈ ਲੈ ਕੇ ਮਕਾਨ ਬਣਾਏ ਆ, ਗਰੀਬ ਬੰਦੇ ਆ, ਪਤਾ ਨਹੀਂ ਕਿੱਦਾਂ ਜਿੱਦਾਂ ਕਰਕੇ ਤਾਂ ਅਸੀਂ ਮਕਾਨ ਬਣਾਏ, ਮਕਾਨਾਂ ਤੇ ਪੈਸਾ ਲਗਾਇਆ। ਹੁਣ ਅਸੀਂ ਵੇਚ ਕੇ ਵੀ ਨਹੀਂ ਨਿਕਲ ਸਕਦੇ, ਵੇਚ ਕੇ ਕਿੱਧਰ ਜਾਈਏ? ਉਹ ਮੁੱਲ ਹੀ ਨਹੀਂ ਪੈਣਾ ਮਕਾਨਾਂ ਦਾ, ਕੋਈ ਮੁੱਲ ਮਿਲਣਾ ਨਹੀਂ, ਕਿਉਂਕਿ ਕਿਸੇ ਨੇ ਖਰੀਦਣਾ ਨਹੀਂ। ਇੰਨੀ ਗੰਦਗੀ ਦੇਖ ਕੇ ਕੋਈ ਵੜੂਗਾ ਨਹੀਂ। ਸਾਡੇ ਟਾਈਮ 'ਚ ਅਗਰ ਇੰਨੀ ਕੀ ਗੰਦਗੀ ਹੁੰਦੀ ਨਾ, ਮੈਂ ਤਾਂ ਆਪ ਇੱਥੇ ਪਲਾਟ ਨਹੀਂ ਸੀ ਲੈਣਾ, ਨਾ ਮਕਾਨ ਬਣਾਉਣਾ ਸੀਗਾ। ਇਹ ਤਾਂ ਸਾਨੂੰ 4 ਸਾਲ, ਚੌਥਾ ਸਾਲ ਹੈ ਜੇ ਆਏ ਨੂੰ ਮੈਨੂੰ।
ਕਿੰਨੀ ਕੁ ਕਿੰਨੇ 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 ਕੁ ਦੇਰ ਹੋ ਗਈ ਇੱਥੇ ਗੰਦਗੀ ਆਈ ਨੂੰ ਤੇ ਕਿੰਨਾ ਕੁ ਦੇਰ ਹੋ ਗਿਆ ਪਾਣੀ ਖੜੇ ਨੂੰ ਇੱਥੇ?
ਸਾਲ ਡੇਢ ਸਾਲ ਹੋ ਗਿਆ, ਹੁਣ ਇਹ 2-3 ਮਹੀਨੇ ਤੋਂ ਤਾਂ ਜ਼ਿਆਦਾ ਹੀ।
ਸਾਲ ਡੇਢ ਸਾਲ ਹੋ ਗਿਆ ਪਾਣੀ ਖੜੇ ਨੂੰ।
ਹਾਂਜੀ, ਪਾਣੀ ਮਤਲਬ ਆਉਂਦਿਆਂ ਨੂੰ ਜਿੱਦਾਂ ਗਟਰ ਬੰਦ ਹੋ ਰਿਹਾ, ਗਲੀਆਂ 'ਚ ਆ ਗਿਆ, ਉਦੋਂ ਹੱਲ ਮਾੜਾ ਮੋਟਾ ਸੀ ਆਪੇ ਹੀ ਜਿਹੜਾ ਕੱਢਣਾ ਸੀ ਉਹ ਕੱਢ ਲਿਆ, ਲੇਕਿਨ ਹੁਣ ਇੰਨਾ ਓਵਰ ਹੋ ਗਿਆ ਸਾਰਾ, ਤੁਹਾਡੇ ਸਾਹਮਣੇ ਦੇਖੋ, ਤੁਸੀਂ ਮਾਰੋ ਕੈਮਰਾ, ਤੁਹਾਨੂੰ ਪਤਾ ਲੱਗੇਗਾ। ਹੁਣ ਅਸੀਂ ਉਹਦਾ ਹੱਲ ਅਸੀਂ ਵੀ ਨਹੀਂ ਕੱਢ ਸਕਦੇ, ਕਿੱਥੋਂ ਕੱਢ ਲਈਏ ਦੱਸੋ?
ਕੋਈ ਪਾਈਪ ਵਗੈਰਾ, ਕੋਈ ਸੀਵਰ ਵਗੈਰਾ?
ਸਾਡੇ ਕੁਛ ਨਹੀਂ ਹੈ, ਕੁਛ ਨਹੀਂ ਇੱਥੇ। ਜਿਹੜੇ ਉਹਨੇ ਸੀਵਰੇਜ ਬਣਾਏ ਆ ਕਲੋਨੀ ਦੇ, 7 ਗਲੀਆਂ ਨੇ ਕਲੋਨੀ ਦੀਆਂ, ਸੀਵਰੇਜ ਬਣਾ ਕੇ ਉਹਨਾਂ ਨੇ ਪਿੱਛੇ ਇੱਥੇ ਡੰਪ 2 ਬਣਾਏ, ਉਹਦੇ ਵਿੱਚ ਛੱਡੇ ਹੋਏ, ਉਹ ਹੁਣ ਭਰ ਗਏ ਓਵਰ ਹੋ ਕੇ। ਉਹਨੂੰ ਵੀ ਤਾਂ ਅੱਗੇ ਰਸਤਾ ਚਾਹੀਦਾ, ਤਾਂ ਹੀ ਉਹ ਖਾਲੀ ਹੋਣਗੇ। ਉਹਦਾ ਖਾਲੀ ਹੋਣ ਦਾ ਕੋਈ ਸਿਸਟਮ ਹੈ ਹੀ ਨਹੀਂ। ਜੇ ਖਾਲੀ ਨਹੀਂ ਹੋਊਗਾ ਤਾਂ ਸਾਡੇ ਤਾਂ ਫਿਰ ਮਗਰ ਰੋਜ਼ ਜਿਹੜਾ ਯੂਜ਼ ਕਰ ਰਹੇ ਸੀ ਪਾਣੀ, ਉਹ ਤਾਂ ਫਿਰ ਡੇਲੀ ਯੂਜ਼ ਦਾ ਸਾਡਾ ਕਿੱਥੇ ਜਾਏਗਾ?
ਜੇ ਮਾਲਕ ਨਹੀਂ ਫੋਨ ਚੱਕ ਰਿਹਾ ਤੇ ਤੁਸੀਂ ਪ੍ਰਸ਼ਾਸਨ ਨਾਲ ਕੋਈ ਗੱਲਬਾਤ ਕੀਤੀ ਕਿਸੇ ਨਾਲ ਇੱਦਾਂ ਵਗੈਰਾ?
ਤੁਸੀਂ ਆਪ ਦੱਸੋ। ਨਹੀਂ, ਫਿਲਹਾਲ ਤਾਂ ਨਹੀਂ ਸਰ। ਅਸੀਂ ਤਾਂ ਸੋਚਦੇ ਇਹੀ ਸਾਡਾ ਹੱਲ ਅਗਰ ਕੱਢ ਦੂਗਾ ਠੀਕ ਹੈ, ਨਹੀਂ ਕੱਢੂਗਾ ਤਾਂ ਫਿਰ ਪ੍ਰਸ਼ਾਸਨ ਤੱਕ ਵੀ ਕਰਾਂਗੇ ਕੁਛ ਤਾਂ ਵੀ। ਇੱਦਾਂ ਤਾਂ ਹੁਣ ਸਾਡੇ ਕੋਲ ਤਾਂ ਇੰਨਾ ਪੈਸਾ ਵੀ ਹੈ ਨਹੀਂ ਵੀ ਅਸੀਂ ਚਲੋ ਇਹਨੂੰ ਛੱਡ ਦਿੰਦੇ, ਹੋਰ ਪਾਸੇ ਜਾ ਕੇ ਬਣਾ ਲਈਏ।
ਨਹੀਂ, ਮਾਲਕ ਮਕਾਨ ਨਾਲ ਗੱਲਬਾਤ ਹੋਈ ਆ?
ਇੰਨੇ ਕੁ ਤਾਂ।
ਫੋਨ ਚੱਕ ਰਿਹਾ ਤੁਹਾਡਾ ਕੋਈ?
ਮਾਲਕ ਨਹੀਂ, ਫੋਨ ਨਹੀਂ ਚੱਕ ਰਿਹਾ।
ਕਾਰਨ?
ਘਰ ਉਹਦਾ ਪਤਾ ਨਹੀਂ ਸਰ।
ਘਰ ਦਾ ਨਹੀਂ ਪਤਾ ਸਾਨੂੰ ਨਾ, ਬਸ ਆਫਿਸ ਦਾ ਹੀ ਪਤਾ। ਆਫਿਸ 'ਚੋਂ ਮੁੰਡੇ ਕਹਿ ਦਿੰਦੇ ਆ ਵੀ ਇੱਥੇ ਹੈ ਨਹੀਂ ਸਰ, ਫਲਾਣੇ ਨੂੰ ਮਿਲਣਗੇ, ਢਮਕਾਨੇ ਨੂੰ ਮਿਲਣਗੇ, ਇਦਾਂ ਕਰ ਦਿੰਦੇ ਆ।
ਸੋ ਬਿਲਕੁਲ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਮਹੱਲੇ ਵਾਲੇ ਨੇ ਇੱਥੇ ਮੌਜੂਦ ਨੇ ਤੇ ਪਰੇਸ਼ਾਨ ਨੇ ਗੰਦੇ ਪਾਣੀ ਤੋਂ ਤੇ ਗੰਦੇ ਇਨਵਾਇਰਨਮੈਂਟ ਤੋਂ ਪਰੇਸ਼ਾਨ ਨੇ। ਤੇ ਇੱਥੇ ਜਿਹੜਾ ਕੀ ਹੈ ਪਾਣੀ ਜਿਹੜਾ ਕੀ ਹੈ ਖੜਾ ਹੋ ਜਾਂਦਾ ਤੇ ਡੰਪ ਜਿਹੜਾ ਕੀ ਹੈ ਲੱਗਿਆ ਹੋਇਆ ਤੇ ਦੋਨੋਂ ਡੰਪ ਜਿਹੜੇ ਆ ਭਰ ਚੁੱਕੇ ਨੇ। ਤੇ ਮਕਾਨ ਮਾਲਕ ਦੇ ਨਾਲ ਵੀ ਜਿਹੜੇ ਇੱਥੇ ਕਲੋਨੀ ਜਿਹਨੇ ਕੱਟੀ ਆ ਲੱਡੂ ਤੇ ਉਹਨਾਂ ਦੇ ਬੇਟੇ ਨਾਲ ਨੂੰ ਜਿਹੜਾ ਕੀ ਆ ਕਾਲ ਤੇ ਗੱਲ ਕਰਾਂਗੇ ਕਿ ਕਿਉਂ ਨਹੀਂ ਸਮੱਸਿਆ ਇਹਨਾਂ ਦੀ ਹੱਲ ਕੀਤੀ ਜਾ ਰਹੀ। ਹੈਲੋ।
ਹਾਂਜੀ।
ਹਾਂਜੀ, ਅਰੁਣ ਜੀ ਬੋਲ ਰਹੇ ਹੋ ਜੀ?
ਜੀ।
ਸਰ, ਯੁਵਮ ਬੇਰੀ ਗੱਲ ਕਰ ਰਿਹਾ, ਪੱਤਰਕਾਰ Ludhiana Live ਤੋਂ।
ਜੀ, ਬੋਲੋ।
ਹਾਂਜੀ ਸਰ, ਮੈਂ ਨਾ ਇੱਥੇ ਤੁਹਾਡੀ ਕਲੋਨੀ ਦੇ ਨਾ ਇੱਥੇ ਸਾਰੇ ਲੋਕ ਇਕੱਠੇ ਹੋਏ ਸੀਗੇ, ਕਹਿੰਦੇ ਸੀ ਕਿ ਸੀਵਰੇਜ ਦੀ ਪ੍ਰੋਬਲਮ ਹੈ ਤੇ ਇੱਥੇ ਪਾਣੀ ਗੰਦਾ ਖੜਦਾ ਵਾ, ਬਿਮਾਰੀ ਦਾ ਘਰ ਹੈ।
ਕਿਹੜੀ ਕਲੋਨੀ 'ਚ ਖੜੇ ਹੋ?
ਗਣਪਤੀ 1, ਨੂਰਾ ਵਾਲੇ ਰੋਡ।
ਗਣਪਤੀ ਵਨ ਤਾਂ ਅਸੀਂ ਆਲਰੇਡੀ ਹੈਂਡ ਓਵਰ ਕਰਤੀ ਹੋਈ ਹੈ ਜੀ, ਜਿਹੜੇ ਰਹਿਣ ਵਾਲੇ ਹੈਗੇ ਬੰਦੇ ਉਹਨਾਂ ਨੂੰ ਵੀ। ਉਹ ਆਪ ਹੀ ਮੇਨਟੇਨੈਂਸ ਦਿੰਦੇ ਉਹਦੀ।
ਅੱਛਾ ਜੀ। ਅੱਛਾ ਜੀ।
ਉੱਥੇ ਦੇ ਪ੍ਰਧਾਨ ਜੀ ਵੀ ਹੈਗੇ ਸ਼ਾਇਦ ਸਰਦਾਰ ਜੀ।
ਪ੍ਰਧਾਨ ਜੀ ਦਾ ਕੀ ਨਾਮ ਹੈ?
ਸਰਦਾਰ ਜੀ ਨੇ, ਮੈਨੂੰ ਨਾਮ ਨਹੀਂ ਯਾਦ ਉਹਨਾਂ ਦਾ। ਬੜੇ ਸਾਲ ਹੋ ਗਏ ਦਿੱਤੇ ਨੂੰ ਤਾਂ, 2 ਸਾਲ ਹੋ ਗਏ ਸਾਨੂੰ ਕਲੋਨੀ ਦਿੱਤੇ।
ਅੱਛਾ, 2 ਸਾਲ ਹੋ ਗਏ ਦਿੱਤੇ ਨੂੰ।
ਹਾਂਜੀ।
ਠੀਕ ਹੈ। ਨਹੀਂ ਉਹ ਤੁਹਾਡੇ ਤੇ
ਹੁਣ ਇਹਨਾਂ ਦੀ ਕੀ ਦਿੱਕਤ ਆ ਰਹੀ ਹੈ?
ਇਹਨਾਂ ਦੀ ਦਿੱਕਤ ਇਹ ਆ ਰਹੀ ਹੈ ਸਰ ਕਿ ਪਾਣੀ ਜਿਹੜਾ ਖੜਾ ਵਾ, ਡੰਪ ਜਿਹੜੇ ਤੁਸੀਂ ਬਣਾਏ ਸੀ ਦੋ, ਉਹ ਭਰ ਚੁੱਕੇ ਨੇ ਤੇ ਪੂਰਾ ਪਾਣੀ ਇੱਥੇ ਓਵਰਫਲੋ ਹੋ ਚੁੱਕਾ ਵਾ ਤੇ ਗਲੀਆਂ 'ਚ ਪਾਣੀ ਆ ਰਿਹਾ ਵਾ ਤੇ ਬੜੀ ਦਿੱਕਤ ਪਰੇਸ਼ਾਨੀ ਦਾ ਸਾਹਮਣਾ।
ਮੈਂ ਕੋਈ ਗੱਲ ਨਹੀਂ ਵੀਰ ਜੀ, ਸ਼ਾਇਦ ਮੈਂ ਕੱਲ ਆ ਕੇ ਖੁਦ ਦੇਖ ਲਵਾਂਗਾ।
ਸੋ ਬਿਲਕੁਲ ਕਲੋਨੀ ਦੇ ਮਾਲਕ ਦੇ ਨਾਲ ਜਿਹੜਾ ਕਿ ਉਹਨਾਂ ਦੇ ਬੇਟੇ ਨਾਲ ਗੱਲਬਾਤ ਹੋਈ ਹੈ, ਕਹਿੰਦੇ ਕਿ ਇਹਨਾਂ ਨੂੰ ਜਿਹੜਾ ਕੀ ਹੈ ਹੈਂਡਓਵਰ ਕੀਤਾ ਹੋਇਆ ਵਾ ਕਿਸੇ ਪ੍ਰਧਾਨ ਨੂੰ, ਸਰਦਾਰ ਜੀ ਨੂੰ, ਤੇ ਫਿਰ ਵੀ ਜਿਹੜਾ ਕੀ ਹੈ ਕੋਈ ਵੀ ਦਿੱਕਤ ਪਰੇਸ਼ਾਨੀ ਹੈ ਤੇ ਮੈਂ ਉਹਨਾਂ ਦਾ ਹੱਲ ਜ਼ਰੂਰ ਕਰਾਂਗਾ। ਮੈਮ, ਉਹਨਾਂ ਨੇ ਕਿਹਾ ਕਿ ਮੈਂ ਹੱਲ ਕਰਾਂਗਾ। ਹੁਣੇ ਫੋਨ ਤੇ ਲਾਈਨ ਤੇ ਗੱਲ ਹੋਈ ਹੈ।
ਨਹੀਂ ਨਹੀਂ ਸਰ, ਹੱਲ ਕਰੂਗੇ। ਮੈਂ ਤੁਹਾਨੂੰ ਆਹ ਦਿਖਾ ਦਿੰਦੀ ਡਿਟੇਲ ਉਹਨਾਂ ਦੀ। ਕਮ ਸੇ ਕਮ 15 ਦਿਨ ਤੋਂ ਮੇਰੇ ਨਾਲ ਗੱਲ ਚੱਲ ਰਹੀ ਹੈ। ਸਵੇਰੇ ਆਣਾ, ਸ਼ਾਮੀ ਆਣਾ, ਸਵੇਰੇ ਆਣਾ, ਸ਼ਾਮੀ ਆਣਾ, ਇਦਾਂ ਕਰ ਕਰਕੇ ਉਹਨਾਂ ਨੇ ਕਾਫੀ ਟਾਈਮ ਕੱਢ ਦਿੱਤਾ। ਆਹ ਤੁਹਾਡੀ ਕਾਲ ਵੀ ਦੇਖੋ, ਕਿੰਨੀ ਕਾਲਾਂ ਤੋਂ ਬਾਅਦ ਉਹਨਾਂ ਨੇ ਖੁਦ ਬੈਕ ਕਾਲ ਕੀਤੀ ਹੈ। ਬਟ ਮੇਰੀ ਕਾਲ ਤੁਸੀਂ ਚੈੱਕ ਕਰ ਸਕਦੇ, ਕਾਲ ਡਿਟੇਲ। ਆਹ ਦੇਖੋ ਤੁਸੀਂ ਕਾਲ ਡਿਟੇਲ ਦੇ ਵਿੱਚ ਕਿੰਨੀ ਵਾਰੀ ਮੈਂ ਉਹਨਾਂ ਨੂੰ ਕਾਲ ਕੀਤੀ ਹੈ।
ਹੁਣ ਮੈਂ ਕਰਦੇ ਹੋ?
ਬਸ ਸਰ, ਸਾਨੂੰ ਤਾਂ ਆਹੀ ਹੈ ਵੀ ਸਾਰੀ ਗੰਦਗੀ ਜਿਹੜੀ ਹੈ ਸਾਫ਼ ਸੁਥਰੀ ਕਰ ਦੇਣ ਕੰਦੇ। ਹਾਂ, ਗੰਦਾ ਪਾਣੀ ਜਿਹੜਾ ਇਹੀ ਸਾਡਾ, ਦੇਖੋ ਸਾਡੇ ਫੋਨ ਤੋਂ ਉਹਨਾਂ ਨੇ ਚੱਕਣਾ ਹੀ ਨਹੀਂ।
ਸੋ ਬਿਲਕੁਲ ਮਹੱਲੇ ਵਾਲੇ ਤੁਸੀਂ ਤਸਵੀਰ ਦੇਖ ਰਹੇ ਹੋ ਕਿ ਪਰੇਸ਼ਾਨ ਦਿਖਾਈ ਦੇ ਰਹੇ ਨੇ ਤੇ ਮਾਲਕ ਦੇ ਨਾਲ ਵੀ ਗੱਲਬਾਤ ਕੀਤੀ, ਮਾਲਕ ਦੇ ਨਾਲ ਵੀ ਗੱਲਬਾਤ ਕੀਤੀ ਤੇ ਉਹਨਾਂ ਨੇ ਕਿਹਾ ਕਿ ਜਿਹੜੀ ਵੀ ਹੋਈ ਵੀ ਕੋਈ ਵੀ ਪਰੇਸ਼ਾਨੀ ਹੈ, ਮੈਂ ਇਹਦਾ ਜ਼ਰੂਰ ਹੱਲ ਕਰਾਂਗਾ। ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ ਕਿ ਹੱਲ ਹੋਏਗਾ ਕਿ ਨਹੀਂ ਹੋਏਗਾ। ਜੁੜੇ ਰਹੋ Ludhiana ਦੇ ਨਾਲ, ਹਨੀ ਦਾ ਯੂਮ ਰਿਪੋਰਟ। ਧੰਨਵਾਦ।